ਹਾਂਜੀ ਦੋਸਤੋ, ਕਿਵੇਂ ਹੋ? ਸਤਿ ਸ੍ਰੀ ਅਕਾਲ। ਮੰਗਲ ਮੱਤਾ ਜੀ, ਕੀ ਹਾਲ ਹੈ?
ਹੋਰ ਵੀ ਠੀਕ ਹੋ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਤੇ ਆਪਣੀ ਫਿਲਮ ਬਾਰੇ ਆਪਣੀ ਡਬਿੰਗ ਜੀ ਹੋ ਚੁੱਕੀ ਹੈ, ਤੁਹਾਨੂੰ ਸਭ ਨੂੰ ਪਤਾ ਨਾ ਕਿ ਆਪਣੀ ਫਿਲਮ ਆ ਰਹੀ ਹੈ ਆਖਰੀ ਰਾਤ। ਤੇ ਮੰਗਲ ਮਾਤਾ ਜੀ, ਦੱਸੋ ਆਪਣਾ ਕਿੰਨਾ ਕੁ ਪ੍ਰੋਸੈਸ ਬਾਕੀ ਆ ਹੁਣ?
ਦੋਸਤੋ, ਆਪਣੀ ਫਿਲਮ ਆਖਰੀ ਰਾਤ, ਜੋ ਕਿ Jatinder eena ਜੀ ਦੀ ਫਿਲਮ ਆ, ਤੇ ਬਸ ਲਗਭਗ ਕੰਪਲੀਟ ਹੋ ਚੁੱਕੀ ਆ, ਐਡੀਟਿੰਗ ਹੋ ਚੁੱਕੀ ਆ, ਡਬਿੰਗ ਅਸੀਂ ਕੱਲ੍ਹ ਕੰਪਲੀਟ ਕਰਤੀ ਸਾਰੀ, ਔਰ ਲਗਭਗ ਮਿਊਜ਼ਿਕ ਦੇ ਅਸੀਂ ਫਾਈਨਲ ਟੱਚ ਦੇ ਬਿਲਕੁਲ ਕਰੀਬ ਆ, ਔਰ ਬਹੁਤ ਵਧੀਆ ਫਿਲਮ ਬਣਾਈ ਆਪਣੇ ਵੱਲੋਂ। Jatinder eena ਵੀਰੇ ਨੇ ਬਹੁਤ ਵਧੀਆ ਮਿਹਨਤ ਕੀਤੀ ਆ, ਸੋਹਣੀ ਐਕਟਿੰਗ ਕੀਤੀ ਆ, ਤੇ ਇਸੇ ਉਮੀਦ 'ਤੇ ਕਿ ਤੁਸੀਂ ਪਸੰਦ ਕਰੋਗੇ, ਜਿਵੇਂ ਪਹਿਲਾਂ ਤੁਸੀਂ ਪਿਆਰ ਕਰਦੇ ਹੋ ਇਸੇ ਤਰ੍ਹਾਂ ਪਿਆਰ ਕਰੋਗੇ। ਔਰ ਬਸ ਇਹੀ ਹੈ ਕਿ ਬਾਈ ਨੂੰ ਸਪੋਰਟ ਕਰੋ। ਵੀਰੇ ਦਾ ਪੇਜ ਆ ਫੇਸਬੁੱਕ 'ਤੇ Jatinder eena, ਉਸ ਨੂੰ ਫੋਲੋ ਕਰੋ ਔਰ ਵੱਧ ਤੋਂ ਵੱਧ ਸ਼ੇਅਰ ਕਰੋ। ਜਲਦ ਫਿਲਮ ਸਾਂਝੀ ਕਰਦੇ ਹਾਂ।
ਸੋ ਦੋਸਤੋ ਨਾ, ਜਿਵੇਂ ਅਸੀਂ ਪੋਸਟਾਂ ਅੱਜ ਵੀ ਪਾਈਆਂ ਮੰਗਲ ਮਾਤਾ ਦੀ ਆਈਡੀ 'ਤੇ ਵੀ, ਸਾਡੀ ਇਹ ਫਿਲਮ ਹੈ, ਬੜੀ ਮਿਹਨਤ ਲੱਗੀ ਹੈ ਨਾ, ਲਗਭਗ ਇੱਕ ਦਿਨ ਅਤੇ ਦੋ ਰਾਤਾਂ ਦਾ ਸ਼ੂਟ ਚੱਲਿਆ। ਤੇ ਬਸ ਤੁਸੀਂ ਆਪਣੇ ਵਿਚਾਰ ਕਮੈਂਟਾਂ ਰਾਹੀਂ, ਸ਼ੇਅਰ ਰਾਹੀਂ ਜ਼ਰੂਰ ਦੱਸੋ ਵੀ ਤੁਹਾਨੂੰ ਪਸੰਦ ਆਊਗੀ। ਜਿਹੜਾ ਅਗਲਾ ਪਾਰਟ ਹੈ ਉਹ ਸਾਡਾ ਪਲਾਨ ਹੋ ਚੁੱਕਿਆ ਹੈ, ਪਰ ਸ਼ੂਟ ਅਸੀਂ ਉਦੋਂ ਕਰਨਾ ਹੈ ਕਿ ਜਦੋਂ ਤੁਸੀਂ ਆਪਣੇ ਕੀਮਤੀ ਵਿਚਾਰ ਸਾਨੂੰ ਦਿਓਗੇ। ਸੋ ਦੀਵਾਲੀ ਦੇ ਆਸ-ਪਾਸ, ਮੰਨ ਲਓ ਮੰਗਲਵਾਰ ਦੀਵਾਲੀ ਹੈ ਨਾ, ਬੁੱਧ ਜਾਂ ਵੀਰਵਾਰ ਦੇ ਆਸ-ਪਾਸ ਅਸੀਂ ਉਹਦਾ ਪੋਸਟਰ ਦੇ ਨਾਲ ਪੋਸਟਰ ਰਿਲੀਜ਼ ਕਰਾਂਗੇ, ਉਹਦੇ ਨਾਲ ਤੁਹਾਨੂੰ ਬਿਲਕੁਲ ਟਾਈਮ, ਤਰੀਕ ਤੇ ਦੱਸਾਂਗੇ। ਇਸੇ ਮੇਰੇ ਫੇਸਬੁੱਕ ਪੇਜ Jatinder eena ਦੇ ਫਿਲਮ ਰਿਲੀਜ਼ ਕਰਾਂਗੇ। ਅਗਲਾ ਪਾਰਟ ਤਿਆਰ ਆ ਕਿ ਇਦੋਂ ਵੀ ਵਧੀਆ ਕਹਾਣੀ ਹੈ ਜਿਹੜੇ ਅਗਲੇ ਪਾਰਟ ਦੇ ਵਿੱਚ, ਤੇ ਬਣੇ ਰਹੋ ਜੀ, ਬਸ ਫਿਲਮ ਬਹੁਤ ਜਲਦੀ ਕਰਾਂਗੇ ਰਿਲੀਜ਼।
ਵੱਖਰਾ ਐਕਸਪੀਰੀਅੰਸ। ਮਿਲਦੇ ਹਾਂ ਜੀ, thank you.